ਧੰਨ Baba Shri Chand Ji. ਇੱਕ ਵਾਰ ਜਦੋਂ Baba Shri Chand Ji ਯਾਤਰਾ ਕਰਦੇ ਹੋਏ ਕਸ਼ਮੀਰ ਸ਼੍ਰੀਨਗਰ ਪਹੁੰਚੇ ਤਾਂ ਉੱਥੋਂ ਦੇ ਹਿੰਦੂ ਲੋਕ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਅਤੇ ਬਾਬਾ ਜੀ ਦੇ ਅੱਗੇ ਬੇਨਤੀ ਕੀਤੀ ਕਿ ਹੇ ਮਹਾਰਾਜ, ਕਸ਼ਮੀਰ ਦਾ ਸ਼ਾਸਕ ਮੀਰ ਯਕੂਬ ਖਾਨ ਜੋ ਹਿੰਦੂਆਂ ਦੇ ਉੱਪਰ ਬਹੁਤ ਜ਼ੁਲਮ ਕਰ ਰਿਹਾ ਹੈ, ਜ਼ਬਰਦਸਤੀ ਹਿੰਦੂਆਂ ਨੂੰ ਮੁਸਲਮਾਨ ਬਣਾ ਰਿਹਾ ਹੈ, ਕਿਰਪਾ ਕਰੋ, ਮਿਹਰ ਕਰੋ। Baba Shri Chand Ji ਮੁਸਕਰਾਏ ਅਤੇ ਬੋਲੇ ਕਿ ਇਹ ਸਰੀਰ ਨਾਸਵਾਨ ਹੈ, ਚਾਹੇ ਹਜ਼ਾਰ ਸਾਲ ਤੱਕ ਇਨਸਾਨ ਜੀ ਲਵੇ, ਇੱਕ ਦਿਨ ਮਿਟਣਾ ਹੀ ਹੈ। ਇਸ ਲਈ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ। ਪਰਮਾਤਮਾ ਇੱਕ ਹੈ, ਆਪਣੇ ਹਿਸਾਬ ਨਾਲ ਪਰਮਾਤਮਾ ਨੂੰ ਮੰਨੋ, ਕਿਸੇ ਕੋਲੋਂ ਡਰਨ ਦੀ ਕੋਈ ਜ਼ਰੂਰਤ ਨਹੀਂ। ਜਦੋਂ ਇਹ ਉਤਸ਼ਾਹ ਭਰੇ ਸ਼ਬਦ Baba Shri Chand Ji ਦੇ ਮੂੰਹੋਂ ਉਹਨਾਂ ਨੇ ਸੁਣੇ ਤਾਂ ਉਹਨਾਂ ਵਿੱਚ ਹੁਣ ਜੋਸ਼ ਭਰ ਗਿਆ ਤੇ ਉਹਨਾਂ ਨੇ ਹੁਣ ਆਪਣੇ ਧਰਮ ਅਨੁਸਾਰ ਆਪਣਾ ਧਰਮ ਮੰਨਣਾ ਸ਼ੁਰੂ ਕਰ ਦਿੱਤਾ ਅਤੇ ਸਾਰੇ ਹਿੰਦੂ ਹੁਣ ਆਪਣੇ ਧਰਮ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਨ। ਜਦੋਂ ਇਹ ਖਬਰ ਮੀਰ ਯਕੂਬ ਖਾਨ ਦੇ ਮਹਿਲ ਵਿੱਚ ਪਹੁੰਚੀ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਉਹ ਗੁੱਸੇ ਵਿੱਚ Baba Shri Chand Ji ਦੇ ਕੋਲ ਪਹੁੰਚ ਗਿਆ ਅਤੇ ਬੋਲਿਆ ਕਿ ਹੇ ਫਕੀਰ ਸਾਈਂ, ਤੁਸੀਂ ਤਾਂ ਦੇਖਣ ਨੂੰ ਅੱਲਾਹ ਪਾਕ ਦੇ ਫਰਿਸ਼ਤੇ ਲੱਗਦੇ ਹੋ, ਪਰ ਮੇਰੇ ਵਿਰੁੱਧ ਬਗਾਵਤ ਕਿਉਂ ਫੈਲਾ ਰਹੇ ਹੋ? Baba Shri Chand Ji ਬੋਲੇ ਕਿ ਉਸ ਅੱਲਾਹ ਪਾਕ ਦਾ ਇਹ ਧਰਤੀ ਬਾਗ ਹੈ ਅਤੇ ਵੱਖ-ਵੱਖ ਤਰ੍ਹਾਂ ਦੇ ਜੋ ਧਰਮ ਹਨ ਉਹ ਇੱਥੋਂ ਦੇ ਵੇਲ ਬੂਟੇ ਹਨ। ਪਰਮਾਤਮਾ ਅਤੇ ਅੱਲਾਹ ਇੱਕ ਹੈ। ਅੱਲਾਹ ਨੇ ਬਹੁਤ ਸੁੰਦਰ ਬਾਗ ਬਣਾਇਆ ਹੈ ਅਤੇ ਉਸ ਬਾਗ ਵਿੱਚ ਤਰ੍ਹਾਂ-ਤਰ੍ਹਾਂ ਦੇ ਧਰਮ ਹਨ, ਵੇਲ ਬੂਟੇ ਹਨ ਜੋ ਆਪੋ ਆਪਣੀ ਅਲੱਗ-ਅਲੱਗ ਤਰ੍ਹਾਂ ਦੀ ਖੁਸ਼ਬੂ ਫੈਲਾਉਂਦੇ ਹਨ। ਇਸ ਲਈ ਪਰਮਾਤਮਾ ਅਤੇ ਅੱਲਾਹ ਇੱਕ ਹੈ ਅਤੇ ਉਸ ਨੂੰ ਇੱਕ ਹੀ ਸਮਝਣਾ ਚਾਹੀਦਾ ਹੈ। ਮੀਰ ਕਾਸਿਮ ਬੋਲਿਆ ਕਿ ਤੁਸੀਂ ਆਪ ਧੁੱਪੇ ਬੈਠੇ ਹੋ ਅਤੇ ਲੋਕਾਂ ਨੂੰ ਛਾਂ ਕਰਨ ਦੀ ਗੱਲ ਕਰ ਰਹੇ ਹੋ। Baba Shri Chand Ji ਚੁੱਪ ਰਹੇ ਅਤੇ ਬਲਦੀ ਹੋਈ ਧੂਣੇ ਦੀ ਅੱਗ ਵਿੱਚੋਂ ਇੱਕ ਚਿਨਾਰ ਦੀ ਲੱਕੜ ਕੱਢੀ ਅਤੇ ਧਰਤੀ ਵਿੱਚ ਗੱਡ ਦਿੱਤੀ। ਦੇਖਦੇ-ਦੇਖਦੇ ਉਸ ਵਿੱਚੋਂ ਪੱਤੇ ਨਿਕਲਣੇ ਸ਼ੁਰੂ ਹੋ ਗਏ। ਉਹ ਦਰਖਤ ਬਣ ਗਿਆ। Baba Shri Chand Ji ਬੋਲੇ ਕਿ ਤੁਸੀਂ ਇਸ ਦਰਖਤ ਦੀ ਛਾਂ ਹੇਠਾਂ ਬੈਠੋ ਅਤੇ ਫਿਰ ਗੱਲ ਕਰੋ। ਇਹ ਦੇਖ ਕੇ ਉਹ Baba Shri Chand Ji ਦੇ ਚਰਨਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗ ਪਿਆ। Baba Shri Chand Ji ਨੇ ਉਪਦੇਸ਼ ਦਿੰਦੇ ਹੋਏ ਕਿਹਾ, ਤੁਹਾਡਾ ਫਰਜ਼ ਹੈ ਅੱਲਾਹ ਦਾ ਪੈਗਾਮ ਲੋਕਾਂ ਤੱਕ ਪਹੁੰਚਾਉਣਾ। ਅੱਲਾਹ ਦਾ ਇੱਕ ਹੀ ਪੈਗਾਮ ਹੈ, ਪਰਮਾਤਮਾ ਇੱਕ ਹੈ ਅਤੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਮੰਨਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਇਹ ਸਭ ਕੁਝ ਸੁਣ ਕੇ ਮੀਰ ਕਾਸਮ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੇ ਹੁਣ ਸਾਰੇ ਧਰਮਾਂ ਨੂੰ ਆਜ਼ਾਦੀ ਦੇ ਦਿੱਤੀ। ਮੰਦਰਾਂ ਵਿੱਚ ਘੰਟੀਆਂ ਵੱਜਣ ਲੱਗ ਪਈਆਂ ਅਤੇ ਆਰਤੀ ਹੋਣ ਲੱਗ ਪਈ। ਹੁਣ ਹਰ ਧਰਮ ਦਾ ਵਿਅਕਤੀ ਆਪਣੇ ਧਰਮ ਨੂੰ ਆਪਣੇ ਹਿਸਾਬ ਨਾਲ ਮੰਨ ਸਕਦਾ ਸੀ। ਇਹ Baba Shri Chand Ji ਦਾ ਮਹਾਨ ਚਮਤਕਾਰ ਸੀ ਜੋ ਰਹਿੰਦੀ ਦੁਨੀਆ ਤੱਕ ਰਵੇਗਾ। ਧੰਨ Baba Shri Chand Ji Maharaj, ਕਿਰਪਾ ਕਰੋ।